ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਡਿਪਾਰਟਮੈਂਟ ਅਧਿਕਾਰੀ ਜਾਂ ਕੋਈ ਕੰਮ ਵਧੀਆ ਵਿਅਕਤੀ ਕੋਈ ਕਾਰਜ ਕਰਦਾ ਆ, ਜਨਹਿਤ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਡਿਪਾਰਟਮੈਂਟ ਸੰਬੰਧੀ, ਉਹਨਾਂ ਦੀ ਮਦਦ ਦੇ ਜਿਹੜੀ ਪੋਸਟ ਹੈ ਉਹਦੇ ਸੰਬੰਧੀ ਜਾਂ ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਜੋ ਲੋਕਾਂ ਲਈ ਕੀਤੇ ਜਾ ਰਹੇ ਉਹਦੇ ਸੰਬੰਧੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਕਿਹੜਾ ਕਾਰਜ ਕੀਤਾ ਜਾ ਰਿਹਾ ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ। ਅੱਜ ਇਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਕੇ, ਵਿਸ਼ੇਸ਼ ਤੌਰ ਤੇ ਡਾਕਟਰ ਸੰਜੀਵ ਤਿਵਾੜੀ ਜੀ ਆਈ ਐਫ ਐਸ ਜਿਹੜੇ ਇੱਥੇ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਨੇ, ਤੇ ਉਹਨਾਂ ਦੇ ਨਾਲ ਅਸੀਂ ਜੰਗਲਾਤ ਵਿਭਾਗ ਨਾਲ, ਫੋਰੈਸਟ ਡਿਪਾਰਟਮੈਂਟ ਨਾਲ ਸੰਬੰਧਿਤ ਗੱਲ ਕਰਾਂਗੇ ਵੀ ਕੀ ਕੀ ਉਹਨਾਂ ਦੇ ਉਪਰਾਲੇ ਕੀਤੇ ਆ ਤਾਂ ਕਿ ਹਰਿਆਵਲ ਬਣੀ ਰਹੇ ਤੇ ਨਾਲ ਦੀ ਨਾਲ ਹਰਿਆਲੀ ਭਰਿਆ, ਜਿਵੇਂ ਪਰਿਆਵਰਨ ਦੀ ਗੱਲ ਕਰਦੇ, ਅੱਜ ਕੱਲ੍ਹ ਪਰਿਆਵਰਨ ਬਹੁਤ ਦੂਸ਼ਿਤ ਹੋ ਰਿਹਾ ਹੈ, ਉਹਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਡਿਪਾਰਟਮੈਂਟ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਧੰਨਵਾਦ ਜੀ।
ਤੇ ਸਰ, ਇਹ ਤੁਹਾਡੇ ਡਿਪਾਰਟਮੈਂਟ ਵੱਲੋਂ ਜਿਵੇਂ ਅਕਸਰ ਦੇਖਿਆ ਜਾਂਦਾ ਬੜਾ ਪ੍ਰਦੂਸ਼ਿਤ ਹੈ ਮਾਹੌਲ, ਸਭ ਤੋਂ ਫਸਟ ਆਫ ਆਲ ਤਾਂ ਇਹ ਅਸੀਂ ਗੱਲ ਕਰਾਂਗੇ ਉਹਦੇ ਲਈ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ ਉਪਰਾਲੇ?
ਦੇਖੋ, ਜਿਹੜਾ ਫੋਰੈਸਟ ਦਾ ਮੇਨ ਜਿਹੜਾ ਕੰਮ ਹੈ ਉਹ ਹੈ ਕਿ ਕਿਸੇ ਵੀ ਰਕਬੇ ਦਾ ਜਿਹੜਾ ਇੱਕ ਤਿਹਾਈ ਰਕਬਾ, ਐਕਚੁਅਲੀ ਆਪਣੀ ਪਾਲਿਸੀ ਜਿਹੜੀ ਆਪਣੀ ਕਹਿੰਦੀ ਹੈ, ਇੱਕ ਤਿਹਾਈ ਰਕਬਾ ਵਨਾਂ ਦੇ ਹੇਠ ਹੋਣਾ ਚਾਹੀਦਾ ਹੈ।
ਜੀ ਜੀ। ਜੀ।
ਲੇਕਿਨ ਜੇਕਰ ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਸਿਰਫ ਛੇ ਪੁਆਇੰਟ ਅੱਠ ਪਰਸੈਂਟ ਜਿਹੜਾ ਰਕਬਾ ਹੈ ਉਹ ਫੋਰੈਸਟ ਐਂਡ ਟਰੀ ਕਵਰ ਨਾਲ ਹੈਗਾ। ਤੋ ਜਿਹੜਾ ਪੰਜਾਬ ਸਰਕਾਰ ਦਾ ਮੇਨ ਉਦੇਸ਼ ਇਹ ਹੈ ਕਿ ਇਸ ਨੂੰ ਸੱਤ ਪਰਸੈਂਟ ਤੋਂ ਲੈ ਜਾ ਕੇ ਤਕਰੀਬਨ ਸਾਢੇ ਸੱਤ ਅੱਠ ਪਰਸੈਂਟ ਆਉਣ ਵਾਲਾ ਪੰਜ ਸਾਲਾਂ 'ਚ ਕੀਤੇ ਜਾਵੇ। ਤੁਹਾਨੂੰ ਪਤਾ ਹੈ ਕਿ ਇਸ ਸਾਲ ਅ, ਹੁਸ਼ਿਆਰਪੁਰ ਜਿਹੜਾ ਪਹਿਲਾ ਜ਼ਿਲ੍ਹਾ ਹੈ ਜਿੱਥੋਂ ਤਕਰੀਬਨ ਇੱਕ ਕਰੋੜ ਬੂਟੇ ਸਿਰਫ ਕਿਸਾਨਾਂ ਵੱਲੋਂ ਇਸ ਸਾਲ ਲਗਾਏ ਗਏ ਹਨ।
ਜੀ।
ਇਹ ਸਾਡੀ ਡਿਪਾਰਟਮੈਂਟ ਦੀ ਪਹਿਲ ਕਦਮੀ ਹੈ ਜਾ ਕਿ ਕਿਸਾਨਾਂ ਨੂੰ ਆਊਟਰੀਚ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਐਗਰੋ ਫੋਰੈਸਟਰੀ ਨੂੰ ਵੱਧ ਤੋਂ ਵੱਧ ਲਗਾਓ। ਇਹ ਜਿਹੜਾ ਇੱਕ ਕਰੋੜ ਜਿਹੜਾ ਬੂਟੇ ਮੈਂ ਗੱਲ ਕਰ ਰਹਾ ਹੂੰ, ਉਸ ਕਿਸਾਨਾਂ ਨੇ ਕੁਝ ਆਪਣੇ ਖੇਤਾਂ 'ਚ ਲਗਾਇਆ ਹੈ। ਜਿਹੜਾ ਡਿਪਾਰਟਮੈਂਟ ਹੈ ਤਕਰੀਬਨ ਤੀਹ ਤੋਂ ਚਾਲੀ ਲੱਖ ਬੂਟੇ ਔਰ ਮਹਿਕਮੇ ਦੇ ਨਾਲ ਕਰਕੇ ਇਸ ਸਾਲ ਜੋ ਪੰਜਾਬ ਦਾ ਸਭ ਤੋਂ ਬੜਾ ਰਕਬਾ ਜਿਹੜਾ ਹੁਸ਼ਿਆਰਪੁਰ ਦਾ ਹੈ ਜ਼ਿਲ੍ਹੇ 'ਚ, ਉਹ ਆਪਾਂ ਲਗਾਏ ਹੈ। ਤਾਂ ਸਾਡੀ ਕੋਸ਼ਿਸ਼ ਇਹ ਹੈ ਕਿ ਗ੍ਰੀਨ ਜਿਹੜਾ ਰਕਬੇ ਨੂੰ ਵੱਧ ਤੋਂ ਵੱਧ ਵਧਾਏ ਤਾਂ ਕਿ ਪ੍ਰਦੂਸ਼ਣ ਔਰ ਜਿਹੜਾ ਇਨਵਾਇਰਨਮੈਂਟ ਜਿਹੜਾ ਚੇਂਜ ਹੋ ਰਿਹਾ ਹੈ, ਤੁਸੀਂ ਦੇਖ ਰਹੇ ਹੋ ਕਲਾਈਮੇਟ ਚੇਂਜ ਹੈ, ਸਾਰੀ ਜਗ੍ਹਾ ਗੱਲਾਂ ਹੋਤੀ ਹੈ ਕਲਾਈਮੇਟ ਚੇਂਜ ਹੋ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਿਹਾ ਹੈ, ਤਾਂ ਉਸ ਨਾਲ ਜਿਹੜਾ ਨੈਗੇਟਿਵ ਇਫੈਕਟ ਹੈ ਉਸ ਨੂੰ ਘੱਟ ਕਰਨ ਵਾਸਤੇ ਆਪਾਂ ਪੂਰੀ ਆਪਣੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਹਾਂ ਸਰ, ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਹਰਿਆਵਲ ਨੂੰ ਪਰ- ਪਹਿਲ ਦੇਣ ਦੀ ਗੱਲ ਕੀਤੀ ਹੈ ਡਿਪਾਰਟਮੈਂਟ ਵੱਲੋਂ। ਸਰ, ਜਿਹੜੇ ਪੇੜ ਆ, ਪੌਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਪਲਾਂਟਸ ਹੈਗਾ, ਚਾਹੇ ਫਲਦਾਰ ਆ, ਫੁੱਲਦਾਰ ਆ, ਛਾਂਦਾਰ ਆ, ਪੌਦੇ ਜਿਹੜੇ ਹੈਗੇ ਆ, ਉਹਨਾਂ ਨੂੰ ਨਾਲ ਲੈ ਕੇ ਬਹੁਤ ਸਾਰੇ ਲੋਕ ਜਿਵੇਂ ਰਕਬਾ ਦਿੰਦੇ ਆ ਜਾਂ ਜ਼ਮੀਨ ਉਹਨਾਂ ਦੇ ਕੋਲ ਹੈ, ਤੇ ਪਿਛਲੇ ਸਮੇਂ ਦਾ ਨਾ ਕੋਈ ਸੁਣਨ ਨੂੰ ਆਇਆ ਸੀਗਾ ਵੀ ਪੇਡ ਕਰ ਦਿੱਤੇ, ਉਹਦੇ ਨਾਲ ਕੀ ਦਾ ਲੋਕਾਂ ਨੂੰ ਲੱਗਦਾ ਪੈਸਿਆਂ ਦਾ ਮਤਲਬ ਪਰ ਪ- ਅਹ ਪੌਦਾ ਜਿਹੜਾ ਬੂਟਾ ਆ ਉਹ ਪੈਸੇ ਦਾ ਦਿੱਤਾ ਜਾਊਗਾ, ਬਟ ਲੋਕ ਉਸ ਚੀਜ਼ ਨੂੰ ਜਿਹੜਾ ਪੇ ਕਰਕੇ ਲਾਉਂਦੇ ਆ ਜਾਂ ਕਿਸ ਤਰ੍ਹਾਂ ਦਾ ਸਿਸਟਮ ਸੀਗਾ ਜੀ?
ਦੇਖੋ, ਸਾਡੇ ਕੋਲ ਕਾਫੀ ਸਕੀਮਾਂ ਹੈ ਜੋ ਕਿਸਾਨਾਂ ਵਾਸਤੇ ਵੱਖਰੀ ਹੈ, ਜਿਹੜਾ ਕਿ ਲੋਕਾਂ ਪ੍ਰਾਈਵੇਟ ਰਕਬੇ ਵਾਸਤੇ ਵੱਖਰੀ ਸਕੀਮ ਹੈ।
ਜੀ।
ਕਿਸਾਨਾਂ ਵਾਸਤੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਤਕਰੀਬਨ ਪਰ ਪਲਾਂਟ ਤਕਰੀਬਨ ਪੰਜਾਹ ਤੋਂ ਸੱਠ ਰੁਪਏ ਤਿੰਨ ਸਾਲ ਵਿੱਚ ਦੇ ਰਹੇ ਹਾਂ।
ਜੀ ਜੀ।
ਉਹਨਾਂ ਨੂੰ ਆਪਾਂ ਸਬਸਿਡੀ ਫਾਰਮ 'ਚ ਆਪਣੇ ਸਾਡੀ ਸਕੀਮ ਹੈਗੀ ਜਿਸ ਦਾ ਨਾਮ ਹੈ ਸੀਡੈਫ। ਸੀਡੈਫ ਮਤਲਬ Crop Diversification for Agro Forestry scheme ਹੈ। ਇਸ ਦੇ ਤਹਿਤ ਆਪਾਂ ਬੂਟੇ ਦੇ ਰਹੇ ਹਾਂ, ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ, ਕਿਸਾਨਾਂ ਲਗਾ ਰਹੇ ਹਾਂ। ਅਹ ਕਿਸਾਨਾਂ ਵੱਲੋਂ ਕੋਈ ਕਿਤੇ ਇੱਥੇ ਨਹੀਂ ਹੈ ਕਿ ਜੋ ਉਹਨਾਂ ਨੇ ਆਪਣੇ ਬੂਟੇ ਕੱਟ ਕੇ ਫੇਂਕ ਦਿਏ। ਜਿਹੜਾ ਹੋਰ ਜਿੱਥੇ ਰਕਬਾ, ਜਿਹੜਾ ਫ੍ਰੀ ਸਪਲਾਈ ਹੈ, ਜਿਹੜਾ ਐਨਜੀਓਜ਼ ਹੈ, ਉਹਨਾਂ ਨੂੰ ਅਸੀਂ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਬੂਟੇ ਜਿੰਨਾ ਹੀ ਲਓ ਡਿਪਾਰਟਮੈਂਟ ਵੱਲੋਂ, ਕਿਉਂਕਿ ਡਿਪਾਰਟਮੈਂਟ ਵੱਲੋਂ ਵੱਖ ਵੱਖ ਸਕੀਮਾਂ ਹੋਤੀ ਹੈ, ਫ੍ਰੀ ਸਕੀਮਾਂ ਦੀ ਹੈਗੀ, ਜਿਸ ਦੇ ਤਹਿਤ ਤਕਰੀਬਨ ਇਸ ਸਾਲ ਤਕਰੀਬਨ ਤਿੰਨ ਲੱਖ ਬੂਟੇ ਆਪਾਂ ਫ੍ਰੀ ਸਪਲਾਈ ਦਿੱਤਾ ਹੈ।
ਜੀ।
ਵੱਖ ਵੱਖ ਅ, ਅਦਾਰਾ ਹੈ, ਜਿਹੜਾ ਐਨਜੀਓਜ਼ ਹੈਗੇ ਸਾਰੇ, ਇਹਨਾਂ ਨੂੰ ਤਾਂ ਆਪਾਂ ਮੋਟੀਵੇਟ ਉਹਨਾਂ ਨੂੰ ਕਰ ਰਹੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਬੂਟੇ ਲਗਾ- ਲਗਾਓ, ਬਟ ਉਹਨਾਂ ਨੂੰ ਮੇਨਟੇਨ ਵੀ ਕਰੋ, ਉਹਨਾਂ ਨੂੰ ਕੱਟੋ ਨਹੀਂ।
ਯੈਸ ਯਾ ਯਾ ਬਿਲਕੁਲ।
ਕਿਉਂਕਿ ਦੇਖੋ, ਬੂਟੇ ਲਗਾਉਣਾ ਹੀ ਸਿਰਫ ਕਾਫੀ ਨਹੀਂ ਹੈ, ਉਹਨਾਂ ਦੇ ਸਾਂਭ ਸੰਭਾਲ ਤਕਰੀਬਨ ਤਿੰਨ ਸਾਲਾਂ ਤੱਕ ਉਹਨਾਂ ਦੇ ਦੇਖ ਰੇਖ, ਉਹਨਾਂ ਦਾ ਜਿਹੜਾ ਚਰਾਈ, ਨਜਾਇਜ਼ ਚਰਾਈ ਤੋਂ ਬਚਾਉਣਾ, ਉਹਨਾਂ ਨੂੰ ਪਾਣੀ ਦੇਣਾ, ਤੇ ਇਹ ਸਾਰੇ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਅ, ਕਾਫੀ ਪੰਚਾਇਤਾਂ ਜਿਹੜਾ ਹੈ, ਮੈਂ ਤੁਹਾਨੂੰ ਦ- ਦੱਸ ਕੇ ਬੜਾ ਖੁਸ਼ੀ ਹੋ ਰਹੀ ਹੈ ਕਿ ਪੰਚਾਇਤਾਂ ਨੇ ਕਾਫੀ ਅੱਛੇ ਉਪਰਾਲੇ ਕੀਤੇ ਹੈ। ਪੰਚਾਇਤਾਂ ਨੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਤਕਰੀਬਨ ਅ, ਦੋ ਸੌ ਨਾਨਕ ਬਗੀਚੀਆਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਇਸ ਸਾਲ ਲੱਗੀ ਹੈ। ਨਾਨਕ ਬਗੀਚੇ ਇੱਕ ਛੋਟੇ ਜਿਹੇ ਰਕਬੇ ਤੇ ਵੱਧ ਤੋਂ ਵੱਧ ਬੂਟੇ ਲਗਾ, ਜੇ ਇੱਕ ਕਨਾਲ ਦੀ ਜ਼ਮੀਨ ਹੈਗੀ, ਉੱਥੇ ਤਕਰੀਬਨ ਚਾਰ ਸੌ ਤੋਂ ਲੈ ਕੇ ਪੰਜ ਸੌ ਬੂਟੇ ਲਗਾ ਰਹੇ ਹਨ, ਜਿਹੜਾ ਮੀਆਂਵਾਕੀ ਟੈਕਨੀਕ ਹੈ ਉਸ ਦੇ ਤਹਿਤ ਬਣਾ ਰਹੇ ਹਨ। ਔਰ ਆਪਾਂ ਨਰੇਗਾ ਦੇ ਤਹਿਤ ਵੀ ਕੰਮ ਕਰ ਰਹੇ ਹਾਂ। ਨਰੇਗਾ ਤਹਿਤ ਜਿਹੜਾ ਪਿੰਡਾਂ 'ਚ ਲੋਕਾਂ ਲੋਕੀ ਮਤਲਬ ਉਹਨਾਂ ਨੂੰ ਆਪਾਂ ਸਿਲੈਕਟ ਕਰਿਆ, ਜਿਨ੍ਹਾਂ ਦੇ ਖੇਤਾਂ ਦੇ ਨਾਲ, ਜਿਨ੍ਹਾਂ ਦੇ ਘਰਾਂ ਦੇ ਨਾਲ ਆਪਾਂ ਬੂਟੇ ਲਗਾ ਰਹੇ ਹਾਂ, ਉਹਨਾਂ ਨੂੰ ਆਪਾਂ ਹੈਂਡਓਵਰ ਮੇਨਟੇਨੈਂਸ ਵਾਸਤੇ ਉਹਨਾਂ ਨੂੰ ਦੇ ਰਹੇ ਹਾਂ ਜ਼ਿੰਮੇਵਾਰੀ ਕਿ ਤੁਸੀਂ ਸਾਂਭ ਸੰਭਾਲ ਲਓ, ਔਰ ਉਹਨਾਂ ਦੇ ਇਵਜ਼ ਉਹਨਾਂ ਨੂੰ ਬੂਟੇ ਪੈਸੇ ਵੀ ਦੇ ਰਹੇ ਅਸੀਂ, ਤਾਂ ਕਿ ਸਰਵਾਈਵਲ ਵੱਧ ਤੋਂ ਵੱਧ ਹੋ ਪਾਏ ਔਰ ਨਜਾਇਜ਼ ਚਰਾਈ ਔਰ ਕਟਾਈ ਤੋਂ ਬਚਾ ਬਚਾਅ ਹੋ ਸਕੇ।
ਹਾਂ, ਬਹੁਤ ਵਧੀਆ ਤੁਸੀਂ ਦੱਸਿਆ। ਮੇਰਾ ਵੀ ਸਵਾਲ ਇਹੀ ਸੀਗਾ ਵੀ ਜਿਵੇਂ ਤੁਸੀਂ ਪੇੜ ਫ੍ਰੀ ਦਿੰਦੇ ਹੋ, ਫ੍ਰੀ ਆਫ ਕਾਸਟ ਦਿੰਦੇ ਆ, ਚਾਹੇ ਕਿਸਾਨ ਆ, ਚਾਹੇ ਐਨਜੀਓ ਜਾਂ ਜਾਂ ਕੋਈ ਐਨੀ ਅਦਰ ਪਰਸਨ ਜਿਹੜਾ ਉਹਦੇ ਵਿੱਚ ਇੰਟਰਸਟ ਰੱਖਦਾ ਪੇੜ ਪਲਾਂਟ ਨੂੰ ਪਲਾਂਟ ਕਰ ਪਲਾਂਟੇਸ਼ਨ ਕਰਨ ਦਾ, ਤੇ ਉਹ ਤੋਂ ਬਾਅਦ ਫਰਦਰ ਤੁਹਾਡੇ ਡਿਪਾਰਟਮੈਂਟ ਵੱਲੋਂ ਕੋਈ ਅਧਿਕਾਰੀ ਕਰਮਚਾਰੀ ਉਹਨੂੰ ਰੀਚੈਕ ਕਰਨ ਜਾਂਦਾ ਤਿੰਨ ਸਾਲ ਦੇ ਵਿੱਚ ਵੀ ਇਹ ਪੌਦਾ ਚੱਲਦਾ ਆ, ਪ੍ਰੋਪਰ ਇਹਦੀ ਪਰਵਰਿਸ਼ ਹੋ ਰਹੀ ਹੈ, ਕੋਈ ਇਸ ਤਰ੍ਹਾਂ ਦਾ ਸਿਸਟਮ?
ਜੀ, ਜੀ। ਜੀ ਬਿਲਕੁਲ, ਮੈਂ ਜ- ਜੈਸੇ ਮੈਂ ਪਹਿਲੇ ਵੀ ਦੱਸਿਆ ਕਿ ਕਿਸਾਨਾਂ में ਕਿਸਾਨਾਂ ਨੂੰ ਅਗਰ ਸਬਸਿਡੀ ਦੇਣਾ ਤਾਂ ਹਰ ਸਾਲ ਉਹਨਾਂ ਦੀ ਮੋਨੀਟਰਿੰਗ ਹੋਤੀ ਹੈ।
ਜੀ।
ਜਿਹੜਾ ਫੋਰੈਸਟ ਗਾਰਡ ਹੈ, ਉਹ ਜਾ ਕੇ ਉਹਨਾਂ ਨੂੰ ਮੋਬਾਈਲ ਐਪ ਤੋਂ ਬਣਾਇਆ ਹੈ ਸਾਡੀ ਸਾਡੀ ਮੋਬਾਈਲ ਐਪ, ਉਹਨਾਂ ਤੋਂ ਜਾ ਕੇ ਉਹ ਮੋਨੀਟਰਿੰਗ ਕਰਤਾ ਹੈ ਕਿ ਕਿੰਨੇ ਬੂਟੇ ਉਹਨੇ ਲਗਾਏ ਔਰ ਹੁਣ ਇਸ ਸਾਲ ਕਿੰਨੇ ਬੂਟੇ ਜੀਵਿਤ ਹੈ।
ਜੀ।
ਇਹ ਸਾਰਾ ਕੈਲਕੂਲੇਸ਼ਨ ਬਾਅਦ ਹੀ ਉਹਨਾਂ ਨੂੰ ਸਬਸਿਡੀ ਦੇਤੀ ਹੈ। तो ये ਸਾਰਾ ਉਪਰਾਲਾ ਡਿਪਾਰਟਮੈਂਟ ਕਰ ਰਿਹਾ ਹੈ।
ਸਰ, ਉਹ ਜਿਹੜੀ- ਸਰ, ਉਹ ਜਿਹੜੀ ਮਤਲਬ ਸਪੋ- ਤੁਹਾਡੇ ਵੱਲੋਂ ਪੌਦੇ ਦਿੱਤੇ ਜਾਂਦੇ ਆ, ਜਦੋਂ ਪਰਪਸ ਪੂਰੇ ਹੋ ਜਾਂਦੇ ਆ, ਕੀ ਡਿਪਾਰਟਮੈਂਟ ਵੱਲੋਂ ਖਰੀਦੇ ਜਾਂਦੇ ਜਾਂ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਕਟਾਈ ਜਾਂ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ?
ਨਹੀਂ, ਜਦ ਐਗਰੋ ਫੋਰੈਸਟਰੀ ਹੈ, ਉਹ ਕਿਸਾਨਾਂ ਦਾ ਹੈ, ਉੱਥੇ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਹੈ।
ਜੀ।
ਉਹਨਾਂ ਦਾ ਉਪਜ ਆਪਾਂ ਬੂਟੇ ਦੇ ਦੇ ਸਬਸਿਡੀ ਦਿੱਤੇ, ਉਹ ਲਗਾ ਕੇ ਉਹ ਆਪਣਾ ਉਪਜ ਨੂੰ ਵੇਚ ਸਕਦੇ ਹੈ।
ਅੱਛਾ, ਉਹ ਆਪਣੇ ਕਰ ਸਕਦੇ।
ਕਰ ਸਕਦਾ। ਜਿੱਥੇ ਪੰਚਾਇਤਾਂ ਦਾ ਹੈਗਾ, ਉੱਥੇ ਵੀ ਸਾਰੇ ਅਧਿਕਾਰ ਪੰਚਾਇਤਾਂ ਕੋਲ ਹੈਗੀ। ਉਹ ਆਪਣਾ ਬੂਟੇ ਅਗਰ ਉਮਰ ਉਹਨਾਂ ਦਾ ਪੂਰਾ ਹੋ ਜਾਂਦਾ, ਉਹ ਕਟਾ ਕਾਟ ਕੇ ਵੇਚ ਸਕਦੇ ਹੈ, ਜਾਂ ਕੋਈ ਕੰਸਟਰਕਸ਼ਨ ਜਾਂ ਡਿਵੈਲਪਮੈਂਟ ਐਕਟੀਵਿਟੀ ਹੈ, ਉਹਨਾਂ ਵਾਸਤੇ ਸਾਡੇ ਕੋਲ ਐਨਓਸੀ ਲੈ ਕੇ ਆਪਣਾ ਕਟਾ ਸਕਦੇ ਹੈ।
ਮਤਲਬ ਐਨਓਸੀ ਜ਼ਰੂਰੀ ਹੈ ਤੁਹਾਡੇ ਕੋਲ?
ਜੀ ਜੀ ਜੀ
ਤੇ ਸਰ, ਉਹ ਕਿਹੜੇ ਕਿਹੜੇ ਪੇੜ ਆ, ਜਿਵੇਂ ਧਾਰਮਿਕ ਤੌਰ ਤੇ, ਰਿਲੀਜੀਅਸ ਤੌਰ ਤੇ ਜਿਹੜੇ ਪੇੜ ਕੱਟਣੇ ਨਹੀਂ ਚਾਹੀਦੇ, ਜਿਹਦੇ ਨਾਲ ਫਾਈਨ ਹੁੰਦਾ ਹੈ ਜਾਂ ਕਿਸ ਤਰ੍ਹਾਂ, ਉਹ ਕਿਹੜੇ ਕਿਹੜੇ ਪੇੜ ਆ?
ਦੇਖੋ, ਅ, ਪੰਜਾਬ 'ਚ ਮਤਲਬ ਸਿਰਫ ਦੇਸੀ ਜਿਹੜਾ ਅੰਬ ਹੈ, ਉੱਥੇ ਆਪਾਂ ਜ਼ਿਆਦਾ ਫੋਕਸ ਕਰ ਰਹੇ ਹਾਂ। ਉੱਥੇ समय समय ਤੇ ਧਾਰਾ ਇੱਕ ਸੌ ਚੁਤਾਲੀ भी लगाई जाती है कि वो क्योंकि देसी धरोहर है, वो ਜਿਹੜਾ जेनेटिक पूल है, ਉਹ ਇੱਕ ਵਾਰ ਖਤਮ ਹੋ ਜਾਏ ਤਾਂ ਦੁਬਾਰਾ ਨਹੀਂ ਆਊਗਾ।
ਜੀ।
ਇਸ ਕਰਕੇ ਅੰਬ ਤੇ ਹਾਲ ਦੀ ਘੜੀ ਤੇ ਸਿਰਫ ਅੰਬ ਦੇ ਬੂਟੇ ਤਾਂ ਹੀ ਆਪਾਂ ਇੱਕ ਸੌ ਚੁਤਾਲੀ ਲਗਾਇਆ ਹੈ ਕਿ ਬਿਨਾਂ ਪ- ਮਨਜ਼ੂਰੀ ਤੁਸੀਂ ਕੱਟ ਨਹੀਂ ਸਕਦੇ ਹੋ ਆਪਣਾ ਪ੍ਰਾਈਵੇਟ ਜੇਕਰ ਲੈਂਡ ਤੇ ਹੈ, ਸਰਕਾਰੀ ਤਾਂ ਐਸੇ ਵੀ ਨਹੀਂ ਕੱਟ ਸਕਦੇ ਹੋ। ਤੋ ਅੰਬ ਦਾ, ਦੇਸੀ ਅੰਬ ਜੋ ਹੈ, ਉੱਥੇ ਆਪਾਂ ਇੱਕ ਸੌ ਪਾਬੰਦੀ ਹੈਗੀ।
ਸਰ, ਜਿਵੇਂ ਕੋਈ ਵਿਅਕਤੀ ਨੇ ਪ- ਪੇੜ ਪ- ਪੌਦੇ ਲੈਣੇ ਆ, ਚਾਹੇ ਕਿਸੇ ਤਰ੍ਹਾਂ ਦੇ ਵੀ ਆ, ਤੇ ਉਹਨਾਂ ਨੂੰ ਤੁਹਾਡੇ ਤੱਕ ਸੰਪਰਕ ਕਰਨ ਲਈ ਕਿਸ ਤਰ੍ਹਾਂ ਦੀ ਚ- ਚਾਹੀਦੀ ਆ ਕੋਈ?
ਅ, ਦੇਖੋ, ਸਾਡੇ ਕੋਲ ਇੱਕ ਆਈ ਹਰਿਆਲੀ ਐਪ ਹੈ, ਮੋਬਾਈਲ ਐਪ ਵੀ ਹੈ ਜੋ ਅ, ਘਰ ਬੈਠੇ ਵੀ ਤੁਸੀਂ ਬੁੱਕ ਕਰਾ ਸਕਦੇ ਹੋ।
ਜੀ। ਜੀ।
ਤਕਰੀਬਨ ਪੰਦਰਾਂ ਬੂਟੇ ਪਰ ਵਿਅਕਤੀ, ਉਹ ਆਪਣੀ ਸਾਡੀ ਸਕੀਮ ਹੈਗੀ। ਇਸ ਤੋਂ ਇਲਾਵਾ ਜਿਹੜਾ ਰੇਂਜ ਆਫਿਸਿਸ ਹੈ ਸਾਡੇ ਕੋਲ, ਹਰ ਜਗ੍ਹਾ ਥਾਂ ਤੇ ਤਕਰੀਬਨ ਰੇਂਜ ਆਫਿਸ ਹੈ। ਸਾਡੇ ਕੋਲ ਨਰਸਰੀਆਂ ਵੀ ਹੈ। ਉੱਥੇ ਰੇਂਜ ਆਫਿਸ ਤੋਂ ਪਰਮਿਟ ਕਟਾ ਕੇ ਫ੍ਰੀ ਸਪਲਾਈ ਤੁਸੀਂ ਜਾ ਕੇ ਨਰਸਰੀ 'ਚ ਦਿਖਾ ਕੇ ਆਪਣੇ ਬੂਟੇ ਲੈ ਸਕਦੇ ਹੋ। ਲੇਕਿਨ ਕੰਡੀਸ਼ਨ ਇਹ ਹੈ ਕਿ ਉਸਦੀ ਸਾਂਭ ਸੰਭਾਲ ਤੁਹਾਨੂੰ ਹੋਣਾ ਚਾਹੀਏ ਔਰ ਜਬ ਜੇਕਰ ਬੂਟੇ ਵੱਧ ਚਾਹੀਏ ਤਾਂ ਆਪਾਂ ਸਾ- ਸਭ ਤੋਂ ਪਹਿਲੇ ਸਾਡੀ ਰਿਕੁਆਇਰਮੈਂਟ ਹੈ ਕਿ ਤੁਸੀਂ ਥਾਂ ਦਿਖਾ ਦਿਓ ਕਿੱਥੇ ਲਗਾਉਣਾ ਹੈ। ਤਾਂ ਆਪਾਂ ਐਨਜੀਓ ਨੂੰ ਵੀ ਇਹੀ ਗਾਈਡ ਕਰਦੇ, ਤੁਸੀਂ ਥਾਂ ਆਪਣਾ ਲੱਭ ਲਓ, ਅ, ਜਿਸ ਥਾਂ ਤੇ ਬੂਟੇ ਚੱਲ ਪਏ ਉਹਨਾਂ ਦੇ ਸਾਂਭ ਸੰਭਾਲ ਹੋ ਸਕੇ, ਉਸ ਥਾਵਾਂ ਤੇ ਆਪਾਂ ਬੂਟੇ ਜਿਤਨੇ ਵੀ ਹੈ ਉਹ ਆਪਾਂ ਮੁਹੱਈਆ ਕਰਾ ਦੇਣੇ ਹੈ।
ਸਰ, ਹੋਰ ਕੋਈ ਜਿਹੜੀ ਗੱਲ ਆ ਤੁਹਾਡੇ ਫੋਰੈਸਟ ਡਿਪਾਰਟਮੈਂਟ ਤੋਂ ਅਚੀਵ ਹੈ, ਇੱਕ ਬਹੁਤ ਵਧੀਆ ਤੁਸੀਂ ਕਾਰਜ ਕੀਤਾ ਆ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ।
ਦੇਖੋ, ਦਰਸ਼ਕਾਂ ਵਾਸਤੇ ਮੈਂ ਈਕੋ ਟੂਰਿਜ਼ਮ ਦੀ ਗੱਲ ਕਰਾਂਗਾ।
ਜੀ।
ਅ, ਜਦੋਂ ਮੈਂ ਪਠਾਨਕੋਟ ਸੀਗਾ ਦੋ ਹਜ਼ਾਰ ਉੱਨੀ ਇੱਕੀ ਤੇ, ਤਾਂ ਉੱਥੇ ਆਪਾਂ ਪਹਿਲਾ ਈਕੋ ਟੂਰਿਜ਼ਮ ਪੰਜਾਬ ਦਾ ਅ, ਆਪਾਂ ਸਟਾਰਟ ਕੀਤਾ ਸੀਗਾ, ਜਿਸ ਦਾ ਨਾਮ ਹੈ, ਇੱਕ ਚਮਰੋੜ ਹੈ ਜਗ੍ਹਾ ਹੈ।
ਜੀ। ਜੀ।
ਤਾਂ ਉੱਥੇ ਮਿਨੀ ਗੋਆ ਦੇ ਨਾਮ ਤੇ ਤੁਸੀਂ ਸੁਣਿਆ ਹੋਗਾ, ਤੁਸੀਂ ਦੇਖਿਆ ਹੋਗਾ, ਮਿਨੀ ਗੋਆ ਆਪਾਂ ਡਿਵੈਲਪ ਕੀਤਾ ਸੀਗਾ। ਉਸ ਪ੍ਰੋਜੈਕਟ ਦੇ ਤਹਿਤ ਬੇਸਿਕਲੀ ਰਹਿਣ ਵਾਸਤੇ ਜੋ ਟੈਂਟਡ ਅਕੋਮੋਡੇਸ਼ਨ ਹੈ ਔਰ ਐਡਵੈਂਚਰ ਸਪੋਰਟਸ ਹੈ ਅਤੇ ਵਾਟਰ ਸਪੋਰਟਸ ਹੈ ਤੇ ਛੋਟੇ ਛੋਟੇ ਇਕੋ ਟੂਰਿਜ਼ਮ ਦਾ ਬੇਸਿਕ ਜਿਹੜਾ ਉਦੇਸ਼ ਇਹ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਵਾਤਾਵਰਣ ਦੇ ਬਾਰੇ ਤੇ ਔਰ ਬਾਇਓਡਾਇਵਰਸਿਟੀ ਬਾਰੇ में ਜਾਣਕਾਰੀ ਦੇਣਾ, ਤਾਂ ਕਿ ਉਹਨਾਂ ਦੇ ਅੰਦਰ ਜਦੋਂ ਦੇਖेंगे ਨਹੀਂ ਤਬ ਤੱਕ ਉਹਨਾਂ ਦੇ ਅੰਦਰ ਕੰਜ਼ਰਵੇਸ਼ਨ ਦੀ ਭਾਵਨਾ ਨਹੀਂ ਆਵੇਗੀ।
ਜੀ।
ਤਾਂ ਸਾਡਾ ਮਤਲਬ ਇਹ ਹੈ ਕਿ ਉਹਨਾਂ ਨੂੰ ਅਵੇਅਰ करें ਤਾਂ ਕਿ ਉਹ ਬਾਇਓਡਾਇਵਰਸਿਟੀ ਨੂੰ ਬਚਾਏਂ ਔਰ ਪੇੜ ਪੌਦੇ, ਜਨ- ਜੰਗਲੀ ਜਾਨਵਰ ਜਿਤਨੇ ਹੈ, ਉਹਨਾਂ ਨੂੰ ਬਚਾਏਂ। ਇਸ ਇਸ ਤੋਂ ਇਲਾਵਾ ਜਿਹੜਾ ਮੇਨ ਸੈਕੰਡ ਆਬਜੈਕਟਿਵ ਹੈ, ਉਹ ਹੈ ਰਿਕ੍ਰੀਏਸ਼ਨ।
ਜੀ।
ਲੋਕਾਂ ਨੂੰ ਅਹ, ਜਿਹੜਾ ਪੰਜਾਬ ਦਾ ਦੇਖੋ, ਪਤਾ ਨਹੀਂ ਹੋਗਾ ਲੋਕਾਂ ਨੂੰ ਕਿ ਪੰਜਾਬ ਦੇ ਇਤਨੀ ਅੱਛੀ ਅੱਛੀ ਥਾਵਾਂ ਹੈ, ਇਤਨੇ ਤਰ੍ਹਾਂ ਦੇ ਲੈਂਡਸਕੇਪ ਹੈ। ਤੁਸੀਂ ਦੇਖੋ, ਜੈਸੇ ਹੁਸ਼ਿਆਰਪੁਰ, ਅ, ਪਠਾਨਕੋਟ ਦੀ ਮੈਂ ਗੱਲ ਕਰ ਰਿਹਾ ਸੀਗਾ, ਮਿਨੀ ਗੋਆ, ਉੱਥੇ ਇੱਕ ਹੀ ਥਾਂ ਤੇ ਜਿਹੜਾ ਤਿੰਨ ਸਟੇਟ ਹੈ ਉਹਨਾਂ ਦੀ ਬਾਉਂਡਰੀ ਹੈਗੀ।
ਜੀ।
ਹਿਮਾਚਲ ਪ੍ਰਦੇਸ਼ ਹੈ, ਸ਼ਿਵਾਲਿਕ ਰੇਂਜੇਜ ਹੈ, ਧੌਲਾਧਾਰ ਰੇਂਜੇਜ ਹੈ, ਜੇ ਐਂਡ ਕੇ ਕੀ ਪੀਰ ਪੰਜਾਲ ਰੇਂਜੇਜ ਹੈ, ਆਪਾਂ ਪੰਜਾਬ ਦੀ ਹਿਮਾਚਲ ਦਾ ਹੈ ਔਰ ਵਾਟਰ ਬਾਡੀ ਹੈ, ਰਣਜੀਤ ਸਾਗਰ ਝੀਲ ਹੈਗੀ, ਤਕਰੀਬਨ ਛਪੰਜਾ ਸਕੁਆਇਰ ਕਿਲੋਮੀਟਰ ਦੀ ਵਾਟਰ ਬਾਡੀ ਹੈ।
ਓਕੇ।
ਗ੍ਰਾਸਲੈਂਡ ਹੈ, ਫੋਰੈਸਟ ਹੈ, ਐਗਰੀਕਲਚਰ ਹੈ, ਮਤਲਬ ਇਸ ਤਰ੍ਹਾਂ ਕੇ ਸਾਰੇ ਤਰ੍ਹਾਂ ਕੇ ਲੈਂਡਸਕੇਪ ਇੱਕ ਥਾਂ ਤੇ ਹੈ ਔਰ ਬਿਊਟੀ, ਸੀਰੇਨਿਟੀ ਕਾਫੀ ਅੱਛੀ ਹੈ।
ਯਾ।
ਤਾਂ ਉਸ ਨੂੰ ਧਿਆਨ ਰੱਖੇ ਆਪਾਂ ਛੋਟਾ ਪ੍ਰੋਜੈਕਟ ਬਣਾਇਆ ਸੀਗਾ ਔਰ ਪ੍ਰੋਜੈਕਟ ਦੋ ਸਾਲ ਦੇ ਅੰਦਰ ਇਤਨਾ ਫੇਮਸ ਹੋ ਗਿਆ ਔਰ ਤੱਕ ਹੁਣ ਪ- ਮਤਲਬ ਵਰਲਡ ਦੇ ਮੈਪ ਤੇ ਤੁਸੀਂ ਮਿਨੀ ਗੋਆ ਟਾਈਪ ਕਰੋ ਪੰਜਾਬ ਤੋਂ ਆ ਜਾਂਦਾ ਹੈ। ਉਸ ਦੀ ਸਕਸੈਸ ਨੂੰ ਰੱਖ ਕੇ ਜਦੋਂ ਮੈਂ ਇੱਥੇ ਆਇਆ ਇੱਥੇ ਵੀ ਕਾਫੀ ਡੈਮਸ ਹੈ, ਛੋਟੇ ਛੋਟੇ ਡੈਮ ਹੈ, ਜਿੱਥੇ ਕਾਫੀ ਅੱਛੀ ਬਿਊਟੀ ਹੈ, ਸੁੰਦਰ ਸੁੰਦਰਤਾ ਇਸ ਥਾਵਾਂ ਤੇ ਕਾਫੀ ਹੈ। ਜਿੱਥੇ ਤੁਸੀਂ ਅਸੀਂ ਗੱਲ ਕਰੀਏ, ਇੱਕ ਥਾ- ਥਾਨਾ ਡੈਮ ਹੈਗੀ।
ਜੀ।
ਥਾਨਾ ਡੈਮ ਤੇ ਆਪਾਂ ਪ੍ਰੋਜੈਕਟ ਬਣਾਇਆ ਹੈ। ਉੱਥੇ ਇੱਕ ਡੇਰੀਆਂ ਕੁਕਾਨੇਟ ਜਗ੍ਹਾ ਹੈ, ਉੱਥੇ ਆਫ ਰੋਡਿੰਗ ਔਰ ਬੈਂਬੂ ਕੈਨੋਪੀ ਕਾਫੀ ਅੱਛੀ ਹੈ ਔਰ ਉਹ ਕਾਫੀ ਅੱਛੀ ਨੇਚਰਲ ਬਿਊਟੀ ਹੈ।
ਜੀ।
ਉੱਥੇ ਆਪਾਂ ਜੰਗਲ ਸਫਾਰੀ ਸਟਾਰਟ ਕਰ ਕੀਤਾ ਹੈ, ਉੱਥੇ ਬੋਟਿੰਗ ਕੀਤੇ, ਵਾਟਰ ਸਪੋਰਟਸ, ਰਹਿਣ ਵਾਸਤੇ ਆਪਾਂ ਟੈਂਟਡ ਅਕੋਮੋਡੇਸ਼ਨ ਬਣਾਇਆ ਹੈ ਅ, ਥਾਨਾ ਡੈਮ 'ਚ, ਇਹ ਡੋਲਵਾ ਦੇ ਨੇੜੇ ਹੈਗੀ।
ਓਕੇ।
ਔਰ ਪਿਛਲੇ ਸਾਲ ਇੱਥੇ ਚੌਹਾਲ ਹੈ, ਨੇੜੇ ਹੀ ਹੈ ਚੌਹਾਲ, ਤਕਰੀਬਨ ਦਸ ਸੱਤ ਅੱਠ ਕਿਲੋਮੀਟਰ ਇੱਥੇ ਆਪਾਂ ਚੌਹਾਲ ਡੈਮ ਵੀ ਹੈ, ਉੱਥੇ ਵੀ ਕਾਫੀ ਅੱਛੀ ਬਿਊਟੀ ਹੈਗੀ। ਉੱਥੇ ਵੀ ਸੇਮ ਤਰ੍ਹਾਂ ਦਾ ਪ੍ਰੋਜੈਕਟ ਆਪਾਂ ਇਕੋ ਟੂਰਿਜ਼ਮ ਪ੍ਰੋਜੈਕਟ ਸਟਾਰਟ ਕੀਤਾ ਹੈ, ਜਿੱਥੇ ਆਲ ਵੈਦਰ ਰਿਸੋਰਟ ਟੈਂਟਸ ਹੈ, ਜਿਹੜਾ ਜੰਗਲ ਸਫਾਰੀ ਹੈ, ਸਵੇਰੇ ਸਵੇਰੇ ਘੁੰਮਣ ਵਾਸਤੇ ਆਪਾਂ ਨੇਚਰ ਗਾਈਡ ਵੀ ਰੱਖਿਆ ਹੋਇਆ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇ, ਔਰ ਵਾਟਰ ਸਪੋਰਟਸ ਦੀ ਸਾਰੀ ਐਕਟੀਵਿਟੀਆਂ ਹੈ। तो ਇਹ ਸਾਰਾ ਹੀ ਤਿੰਨ ਚਾਰ ਪ੍ਰੋਜੈਕਟ ਹੁਣ ਤੱਕ ਚੱਲ ਰਹੇ ਹੈ। ਆਪਾਂ ਇਸ ਨੂੰ ਸਕਸੈਸ ਦੇਖਦੇ ਹੋਏ ਤਾਂ ਪੰਜਾਬ ਗਵਰਨਮੈਂਟ ਵੱਲੋਂ ਔਰ ਵੀ ਥਾਵਾਂ ਨੂੰ ਸਿਲੈਕਟ ਕਰਨ ਲਈ ਕਿਹਾ ਗਿਆ ਹੈ, ਜਿਵੇਂ ਕਿ ਅਹ, ਇੱਕ ਮੈਲੀ ਡੈਮ ਹੈ ਔਰ ਇਹ ਤੇ ਤਲਵਾੜਾ ਦਾ ਇੱਕ ਜਿਹੜਾ ਪੌਂਗ ਡੈਮ ਹੈ, ਉੱਥੇ ਪੰਜਾਬ ਦਾ ਹਿੱਸਾ ਹੈ।
ਜੀ।
ਆਪਾਂ ਇਹ ਦੋ ਪ੍ਰੋਜੈਕਟ 'ਤੇ ਵੀ ਹੋਰ ਕੰਮ ਕਰ ਰਹੇ ਹਾਂ। ਮੁਝੇ ਆਸ਼ਾ ਵਿਸ਼ਵਾਸ ਹੈ ਕਿ ਆਨੇ ਵਾਲੇ ਸਮੇਂ ਤੋਂ ਉਹ ਵੀ ਆਪਾਂ ਅਸੀਂ ਪੂਰਾ ਕਰ ਸਕਣਗੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਸੰਜੀਵ ਤਿਵਾੜੀ I F S ਹੈ, ਜਿਹੜੇ ਇੱਥੇ ਹੁਸ਼ਿਆਰਪੁਰ ਦੇ ਵਿੱਚ ਤਾਇਨਾਤ ਨੇ, ਜਿਨ੍ਹਾਂ ਨੇ ਫੋਰੈਸਟ ਡਿਪਾਰਟਮੈਂਟ ਬਾਰੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵੀ ਕਿੱਥੇ ਕਿੱਥੇ ਇੱਕ ਸੁੰਦਰਤਾ ਨੂੰ ਲੈ ਕੇ ਬੜੇ ਬੜੇ ਵਧੀਆ ਤਰੀਕੇ ਦੇ ਨਾਲ ਪੇੜਾਂ ਨੂੰ, ਦਰਖਤਾਂ ਨੂੰ ਬਣਾ ਕੇ ਜਿੱਥੇ ਲੋਕ ਟੂਰਿਜ਼ਮ ਵਾਸਤੇ ਲੋਕ ਜਾਂਦੇ, ਇਕੋ ਟੂਰਿਜ਼ਮ ਦੇ ਤਹਿਤ ਬਣਾਇਆ ਤੇ ਵਧੀਆ ਤਰੀਕੇ ਨਾਲ ਗੱਲ ਕੀਤੀ ਔਰ ਗਾਂਹ ਕੀ ਪਲੈਨਿੰਗ ਆ ਸਰਕਾਰ ਵੱਲੋਂ, ਕਿਸ ਤਰ੍ਹਾਂ ਕੀਤੀ, ਇਹਦਾ ਸਾਰੀ ਗੱਲਬਾਤ ਨੂੰ ਲਾ ਕੇ ਬਹੁਤ ਹੀ ਵਧੀਆ ਵਿਸਤਾਰ ਤਰੀਕੇ ਦੇ ਨਾਲ ਡਾਕਟਰ ਸਾਹਿਬ ਨੇ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ ਫੋਰੈਸਟ ਡਿਪਾਰਟਮੈਂਟ ਵੱਲੋਂ ਜਿਹੜੇ ਵੱਖ-ਵੱਖ ਥਾਵਾਂ ਤੇ ਕਿਸ ਤਰ੍ਹਾਂ ਲੋਕਾਂ ਲਈ, ਜਿਹੜਾ ਟੂਰਿਸਟ ਆਉਂਦੇ ਆ ਉਹਨਾਂ ਲਈ ਜਾਂ ਵੱਖ-ਵੱਖ ਰਿਲੀਜੀਅਸ ਪਲੇਸਿਸ ਦਾ ਕਿਹੜੇ ਪੇੜ ਆ ਜਿਹੜੇ ਨਹੀਂ ਕੱਟੇ ਜਾ ਸਕਦਾ ਜਾਂ ਕਿਸ ਤਰ੍ਹਾਂ ਕੀਤੀਆਂ ਨੇ, ਸਾਰੀ ਜਾਣਕਾਰੀ ਕੋਸ਼ਿਸ਼ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਸਰ, thank you ਜੀ।